ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਇੰਡੀਅਨ ਟੀਵੀ ਨਿਊਜ਼ ਚੈਨਲ ਤੋਂ ਮੈਂ ਬਲਬੀਰ ਸਿੰਘ ਬੱਲ। ਅੱਜ ਅਸੀਂ ਪਹੁੰਚੇ ਹਾਂ ਖੋਖਾ ਮਾਰਕੀਟ ਦੀ ਸਬਜ਼ੀ ਮੰਡੀ ਨਜ਼ਦੀਕ, ਜਿੱਥੇ ਅੱਜ ਸਿਵਲ ਸੋਸਾਇਟੀ ਤਲਵਾੜਾ ਵੱਲੋਂ ਭਾਰਤ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਵੱਲੋਂ ਬਾਬਾ ਸਾਹਿਬ ਡਾਕਟਰ ਬੀ.ਆਰ. ਅੰਬੇਡਕਰ ਜੀ ਦੇ ਪ੍ਰਤੀ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਵਿਵਾਦਿਤ ਟਿੱਪਣੀ ਕੀਤੀ ਗਈ ਸੀ। ਉਸ ਦੇ ਪ੍ਰਤੀ ਸਿਵਲ ਸੋਸਾਇਟੀ ਤਲਵਾੜਾ ਦੇ ਬੈਨਰ ਹੇਠ ਇਲਾਕੇ ਦੀਆਂ ਵੱਖ-ਵੱਖ ਸਮਾਜਿਕ ਧਾਰਮਿਕ ਜਥੇਬੰਦੀਆਂ ਵੱਲੋਂ ਗ੍ਰਹਿ ਮੰਤਰੀ ਜੀ ਦਾ ਪੁਤਲਾ ਫੂਕ ਕੇ ਰੋਸ ਪ੍ਰਗਟ ਕੀਤਾ ਗਿਆ। ਇਸ ਰੋਸ ਪ੍ਰਦਰਸ਼ਨ ਦੇ ਵਿੱਚ ਸਿਵਲ ਸੁਸਾਇਟੀ ਦੇ ਪ੍ਰਧਾਨ ਗਿਆਨ ਸਿੰਘ ਜੀ ਗੁਪਤਾ, ਕਾਂਗਰਸ ਪਾਰਟੀ ਤੋਂ ਸ਼ਹਿਰੀ ਪ੍ਰਧਾਨ ਬੋਧਰਾਜ, ਬਿਸ਼ਨ ਦਾਸ ਸੰਧੂ, ਅਮਨਦੀਪ ਹੈਪੀ, ਸ਼੍ਰੀ ਗੁਰੂ ਰਵਿਦਾਸ ਧਰਮਸ਼ਾਲਾ ਸੁਸਾਇਟੀ ਹਲੇੜ ਦੇ ਪ੍ਰਧਾਨ ਰਾਜ ਕੰਵਰ ਬਿੱਟੂ, ਖਲ੍ਹ ਰੋਕੋ ਜ਼ਮੀਨ ਬਚਾਓ ਸੰਘਰਸ਼ ਕਮੇਟੀ ਦੇ ਪ੍ਰਧਾਨ ਮਨੋਜ ਕੁਮਾਰ, ਦੀਪਕ ਠਾਕੁਰ, ਸਾਬਕਾ ਸਰਪੰਚ ਤੇ ਆਗੂ ਬੇਰੁਜ਼ਗਾਰ ਜਥੇਬੰਦੀ ਰਮੇਸ਼ ਸਹੋਤਾ, ਐਸਸੀਬੀਸੀ ਚੇਅਰਮੈਨ, ਆਮ ਆਦਮੀ ਪਾਰਟੀ ਬਲਾਕ ਤਲਵਾੜਾ ਦੇ ਐਸਸੀ ਵਿੰਗ ਦੇ ਪ੍ਰਧਾਨ ਰਾਜ ਕੁਮਾਰ, ਸ਼ੇਖਰ ਸਿੱਧੂ, ਅਮਿਤ ਗਿੱਲ, ਪ੍ਰਿੰਸ ਗਿੱਲ, ਮਾਸਟਰ ਮੇਲਾ ਰਾਮ, ਜਰਨੈਲ ਸਿੰਘ ਜੈਲਾ, ਸੁਰਿੰਦਰਪਾਲ ਸਿੰਘ ਸ਼ਿੰਦਾ, ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਤੋਂ ਕੁੰਦਨ ਲਾਲ ਅਤੇ ਜੋਗਰਾਜ ਆਦਿ ਬੁਲਾਰਿਆਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਦੇਸ਼ ਵਾਸੀਆਂ ਤੋਂ ਮਾਫੀ ਮੰਗਣ ਅਤੇ ਅਮਿਤ ਸ਼ਾਹ ਤੋਂ ਅਸਤੀਫੇ ਦੀ ਮੰਗ ਕੀਤੀ। ਇਸ ਰੋਸ ਪ੍ਰਦਰਸ਼ਨ ਦੇ ਵਿੱਚ ਕਾਂਗਰਸ ਪਾਰਟੀ ਅਤੇ ਬਹੁਜਨ ਸਮਾਜ ਪਾਰਟੀ ਅਤੇ ਆਮ ਆਦਮੀ ਪਾਰਟੀ ਦੇ ਵੱਲੋਂ ਆਏ ਹੋਏ ਵੱਖ-ਵੱਖ ਬੁਲਾਰਿਆਂ ਵੱਲੋਂ ਵੀ ਰੋਸ ਪ੍ਰਦਰਸ਼ਨ ਕੀਤਾ ਗਿਆ। ਸਟੇਜ ਦੀ ਜ਼ਿੰਮੇਵਾਰੀ ਨੂੰ ਦੀਪਕ ਠਾਕੁਰ, ਸਾਬਕਾ ਸਰਪੰਚ ਹਲੇੜ ਨੇ ਬਾਖੂਬੀ ਨਾਲ ਨਿਭਾਇਆ।
ਭਾਈ ਜੇ ਏਡੀ ਵੱਡੀ
ਇਸ ਮੌਕੇ ਤੇ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਇੰਤਜ਼ਾਮ ਕੀਤੇ ਗਏ ਸੀ।
ਕਾਹਦੇ ਵਾਸਤੇ ਬੈਠੇ ਹੋਏ ਹੋ? ਕੋਈ ਵੀ ਬੰਦਾ ਆਪਣੇ ਘਰ ਦਾ ਫੈਮਿਲੀ ਮੈਂਬਰ ਜਾਂ ਕੋਈ ਆਪਣਾ ਸੁਸਾਇਟੀ ਦਾ ਜਾਂ ਕੋਈ ਕਿਸੇ ਸੰਸਥਾ ਦਾ ਇਦਾਂ ਦੀ ਗੱਲ ਕੋਈ ਨਹੀਂ ਕਹਿੰਦਾ। ਜਿਹੜਾ ਇਦਾਂ ਦੀ ਗੱਲ ਕਰਦਾ ਹੈ, ਉਹ ਜਿਹੜਾ ਹੈਗਾ ਸੰਸਥਾ ਦੇ ਵਿੱਚ, ਉਸ ਪਰਿਵਾਰ ਦੇ ਵਿੱਚ, ਉਸ ਦੇਸ਼ ਦੇ ਵਿੱਚ ਉਹ ਰਹਿਣ ਦੇ ਯੋਗ ਨਹੀਂ। ਸੋ ਇਸੇ ਢੰਗ ਦੇ ਨਾਲ ਜਿੰਨੇ ਵੀ ਪਿੱਛੇ ਸਰਕਾਰਾਂ ਹੋਈਆਂ ਨੇ, ਉਹਨਾਂ ਦੇ ਜਿਹੜੇ ਪ੍ਰਾਈਮ ਮਿਨਿਸਟਰ ਦੁਨੀਆ ਦੇ ਵਿੱਚ ਨਹੀਂ ਰਹੇ, ਉਹਨਾਂ ਦੀ ਵੀ ਨਿਖੇਧੀ, ਉਹਨਾਂ ਦੀ ਵੀ ਬੇਇੱਜ਼ਤੀ, ਉਹਨਾਂ ਦਾ ਵੀ ਅਪਮਾਨ, ਔਰ ਇੱਥੋਂ ਤੱਕ ਵੀ ਜਿਹੜੇ ਰਹਿਬਰ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ, ਸਮਾਜ ਦੇ ਉਥਾਨ ਦੇ ਵਿੱਚ, ਸਮਾਜ ਦੀ ਭਲਾਈ ਦੇ ਵਿੱਚ ਆਪਣਾ ਸਭ ਕੁਝ ਵਾਰ ਦਿੱਤਾ, ਉਹਦੇ ਵਿੱਚ ਮਹਾਤਮਾ ਜੋਤੀ ਰਾਓ
ਦਾ ਜਵਾਬ ਜ਼ੋਰ ਨਾਲ ਦੇਣਾ ਤੁਸੀਂ। ਅਮਿਤ ਸ਼ਾਹ ਮੁਰਦਾਬਾਦ! ਸੰਵਿਧਾਨ ਵਿਰੋਧੀ ਭਾਜਪਾ ਸਰਕਾਰ ਮੁਰਦਾਬਾਦ! ਸੰਵਿਧਾਨ ਵਿਰੋਧੀ ਭਾਜਪਾ ਸਰਕਾਰ ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਡਾਕਟਰ ਬੀ.ਆਰ. ਅੰਬੇਡਕਰ ਅਮਰ ਰਹੇ! ਕਿਸਾਨ ਮਜ਼ਦੂਰ ਦਲ ਤੇ ਵਿਰੋਧੀ ਭਾਜਪਾ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ। ਸੋ ਅਗਲੇ ਬੁਲਾਰੇ ਸਾਡੇ। ਜਿੰਨੇ ਤੁਸੀਂ ਬੈਠੇ ਹੋ, ਮੇਰੇ ਤੋਂ ਵੱਡੇ ਬੜੇ ਸੂਝਵਾਨ ਹੋ। ਹਰ ਪੱਖ ਤੁਸੀਂ ਦੇਖਿਆ, ਜ਼ਿੰਦਗੀ ਦੀ ਸਾਰੀ ਲੜਾਈ ਹੰਢਾਈ ਹੈ ਤੁਸੀਂ, ਰਿਟਾਇਰੀ ਬੈਠੇ ਹੋ, ਬੜਾ ਤਜਰਬਾ ਤੁਹਾਡਾ। ਕੁਝ ਬੰਦੇ ਦਾਏਂ ਬਾਏਂ ਸੋਚਦੇ ਹੋਣੇ ਵੀ ਇਹ ਮੂਰਖ ਲੋਕ ਬੈਠੇ ਆ, ਅਸੀਂ ਬੜੇ ਸਿਆਣੇ ਆ। ਪਰ ਉਹਨਾਂ ਨੂੰ ਇਹ ਸੋਚਣਾ ਵੀ ਤੁਹਾਡੀ ਉਮਰ ਤੋਂ ਵੱਧ ਬੈਠੇ, ਉਹਨਾਂ ਨੂੰ ਜ਼ਿਆਦਾ ਤਜਰਬਾ ਹੈ, ਇਹਨਾਂ ਨੂੰ ਉਮਰ ਹੰਢਾਈ ਹੈ, ਇਹ ਮੂਰਖ ਨਹੀਂ ਜਿਹੜੇ ਦਰੀ ਤੇ ਬੈਠੇ ਆ। ਇਸ ਵੇਲੇ ਜਿਸ ਸੰਵਿਧਾਨ ਥੱਲੇ ਇਲੈਕਸ਼ਨ ਨੂੰ ਚਾਹ, ਜਿਸ ਸੰਵਿਧਾਨ ਥੱਲੇ ਮੈਂ ਮਾਈਕ ਫੜਿਆ ਦਾ, ਜਿਸ ਸੰਵਿਧਾਨ ਥੱਲੇ ਤੁਸੀਂ ਬੈਠੇ ਆ, ਉਹਦੇ ਖਿਲਾਫ ਸਰਕਾਰ ਤੋੜਨੇ ਜਾ ਰਹੀ ਹੈ ਉਹਨੂੰ। ਇਹ ਮੰਨ ਕੇ ਚੱਲਿਓ, ਇਹ ਪ੍ਰੋਪਗੈਂਡਾ ਕਰਕੇ, ਸੰਵਿਧਾਨ ਦੀ ਰਾਖੀ ਕਰਕੇ ਇਹ ਮਾਈਕ ਫੜ ਕੇ ਸਰਕਾਰ ਦੇ ਵਿੱਚ ਆਏ ਆ। ਅੱਜ ਇਹ ਤੜੀਪਾਰ, ਇਹ ਅਮਿਤ ਸ਼ਾਹ ਜਿਹੜਾ ਡਾਕਟਰ ਭੀਮ ਰਾਓ ਦੇ ਖਿਲਾਫ ਬੋਲਦਾ ਹੈ, ਉਸੇ ਸੰਵਿਧਾਨ ਦੀ ਸਹੁੰ ਖਾ ਕੇ ਉੱਥੇ ਬੈਠਾ ਹੋਇਆ, ਉਸੇ ਸੰਵਿਧਾਨ ਥੱਲੇ ਇਲੈਕਸ਼ਨ ਲੜਿਆ, ਅੱਜ ਉਸੇ ਸੰਵਿਧਾਨ ਨੂੰ ਮਾੜਾ ਕਹਿ ਰਿਹਾ। ਤੁਸੀਂ ਸੋਚੋ, ਸਾਡੇ ਲਈ ਕੀ ਸੋਚਣਗੇ? ਇਹਨਾਂ ਨੇ ਹਿੰਦੂ, ਮੁਸਲਿਮ, ਸਿੱਖ ਦੇ ਸਿਵਾ ਕੋਈ ਗੱਲ ਨਹੀਂ ਕਰਨੀ। ਮਹਿੰਗਾਈ ਦਾ ਕਿੰਨਾ ਅਸਰ ਹੋ ਗਿਆ, ਸਾਰੇ ਦੱਸ ਰਹੇ ਆ। ਤਲਵਾੜੇ ਵਿੱਚ 1 ਰੁਪਇਆ ਪਰਚੀ ਸੀ 70 ਸਾਲ ਤੋਂ, ਹਸਪੀਟਲ 'ਚ 10 ਰੁਪਏ ਹੋ ਗਈ ਹੈ। ਕੋਈ ਕਮਰਾ ਤੇ ਨਹੀਂ ਫਾਲਤੂ ਬਣਿਆ, ਕੋਈ ਡਾਕਟਰ ਤੇ ਨਹੀਂ ਆਇਆ। ਇਦਾਂ ਦੀ ਮਹਿੰਗਾਈ ਹੋਈ ਆ। 10 ਰੁਪਏ ਚੀਜ਼ 100 ਰੁਪਏ ਦੀ। ਇੰਨੀ ਕੁ ਕਿੰਨੇ ਕਰੋੜ ਬਣ ਗਏ ਤਲਵਾੜੇ ਦੇ, ਦੱਸੋ ਮੁਕੇਰੀਆਂ ਤੱਕ, ਉਹੀ ਜਿਹੜਾ ਰੋਡ ਪਹਿਲੇ ਚੱਲਦਾ ਸੀ, ਕਿੰਨੀਆਂ ਕਲੋਨੀਆਂ, ਕਿੰਨੇ ਡੈਮ ਬਣ ਗਏ ਆ। ਇਹਨਾਂ ਨੇ ਮੂਰਖ ਬਣਾਇਆ, ਕੋਈ ਵਿਵਾਦ ਦੀ ਗੱਲ ਤਾਂ ਛੱਡ ਦਿੰਦੇ ਨੇ, ਜਿਹਦੇ ਲੋਕਾਂ ਦਾ ਧਿਆਨ ਉੱਧਰ ਹੋ ਜਾਵੇ। 15 ਤੋਂ 16 ਕਰੋੜ ਬੱਚਾ ਪੜ੍ਹਦਾ ਹਰ ਸਾਲ, ਡਿਗਰੀ ਡਿਪਲੋਮੇ ਕਰਕੇ ਬਾਹਰ ਨਿਕਲਦਾ। ਸਰਕਾਰ ਦੀ ਉੱਤੇ ਕੋਈ ਪਾਲਿਸੀ ਨਹੀਂ ਹੈ ਵੀ ਉਹਨਾਂ ਨੂੰ ਕਿੱਦਾਂ ਸੈੱਟ ਕੀਤਾ ਜਾਵੇ, ਉਹਦੇ ਵੱਲ ਕਿਸੇ ਦਾ ਧਿਆਨ ਨਹੀਂ ਹੈ ਕਿ ਬੱਚਿਆਂ ਦਾ ਕੀ ਕੀਤਾ ਜਾਵੇ। ਆਮ ਬੱਚਾ ਇੱਕ ਤਾਂ ਹੁੰਦਾ ਨਾ, ਬੱਚਾ ਕਿਸੇ ਘਰ ਜੰਮਦਾ ਤਾਂ ਉਹ ਸੋਚਦਾ ਮੈਂ ਪੜ੍ਹਾਈ ਕਰਾਂਗਾ, ਇਹਨੂੰ ਇਹ ਕਰਾਊਂਗਾ, ਇਹਨੂੰ ਇਹ ਕਰਾਊਂਗਾ। ਸਰਕਾਰ ਸਾਡੀ ਮਾਈ ਬਾਪ ਹੁੰਦੀ, ਇਹ ਕੀ ਸੋਚਦੀ ਹੈ? ਸਿਵਾ ਦਲਿਤ, ਮੁਸਲਮ, ਸਿੱਖ, ਇਹ ਤੋਂ ਇਲਾਵਾ ਕੋਈ ਗੱਲ ਨਹੀਂ ਕਰਦੀ। ਤੁਸੀਂ ਡਿਬੇਟ ਪੜ੍ਹ ਲਓ, ਜਿੰਨੇ ਚੈਨਲ ਖੋਲ੍ਹ ਲਓ, ਕਦੀ ਕਿਸੇ ਨੌਕਰੀ ਦੀ ਗੱਲ, ਕੋਈ ਮਹਿੰਗਾਈ ਦੀ ਗੱਲ ਹੋਏਗੀ ਤੇ ਜੋ ਮਰਜ਼ੀ ਕਹਿ ਦਿਓ, ਸਾਰੇ ਚੈਨਲ ਇਹਨਾਂ ਦੇ ਆ। ਜਦੋਂ ਪ੍ਰਧਾਨ ਮੰਤਰੀ ਸਰਦਾਰ ਸੀ, ਦੇਸ਼ ਦਾ ਰਾਸ਼ਟਰਪਤੀ ਮੁਸਲਮਾਨ ਸੀ, ਉਦੋਂ ਦੇਸ਼ ਨੂੰ ਕੋਈ ਖਤਰਾ ਨਹੀਂ ਸੀ। ਨਾ ਇੱਥੇ ਹਿੰਦੂ ਦਾ ਖਤਰਾ ਸੀ, ਨਾ ਮੁਸਲਮਾਨ ਨੂੰ ਖਤਰਾ ਸੀ। ਹੁਣ ਪ੍ਰਧਾਨ ਮੰਤਰੀ ਵੀ ਆਪ ਆ ਅਸੀਂ, ਗ੍ਰਹਿ ਮੰਤਰੀ ਵੀ ਆਪ ਆ, ਹੁਣ ਬਹੁਤ ਖਤਰਾ ਹੋ ਗਿਆ ਸਾਨੂੰ, ਹਿੰਦੂਆਂ ਨੂੰ ਖਾਸ ਕਰਕੇ, ਜਿਹਦੇ ਵਿੱਚ ਅਸੀਂ ਵੀ ਆਉਂਦੇ ਹਾਂ। ਹੁਣ ਬਹੁਤ ਖਤਰਾ ਹੋ ਗਿਆ। ਜਦੋਂ ਸਾਡੇ ਕੋਲ ਕੁਛ ਨਹੀਂ, ਉਦੋਂ ਕੋਈ ਖਤਰਾ ਨਹੀਂ ਸੀ। ਸੋਚੋ ਸਾਨੂੰ ਕਿੱਧਰ ਨੂੰ ਲੀਕ ਕਰਦੇ ਆ, ਕਿੱਧਰ ਨੂੰ ਧਿਆਨ ਪ੍ਰਬੰਧ ਕਰੇ ਕਰਦੇ ਆ। ਇਹ ਸੋਚਣ ਦਾ ਵਿਸ਼ਾ ਆ। ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਮੇਰੇ ਤੋਂ ਵੱਡੇ ਬੈਠੇ, ਬੜੇ ਸਤਿਕਾਰਯੋਗ ਬੈਠੇ ਆ। ਮੈਂ ਅਮਿਤ ਸ਼ਾਹ ਨੂੰ ਇੱਕੋ ਗੱਲ ਕਹੂੰਗਾ, मत छेड़ दलित को, वरना लड़ना मुश्किल हो जाएगा। ऐसा इतिहास लिखेंगे, पढ़ना मुश्किल हो जाएगा। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ।
ਸੋ ਪੂਰੇ ਦੇਸ਼ ਦੇ ਵਿੱਚ ਇਸ ਦੇ ਖਿਲਾਫ ਜਿੰਨੇ ਵੀ ਜਾਗਦੀਆਂ ਜ਼ਮੀਰਾਂ ਦੇ ਲੋਕ ਹਨ, ਉਹਨਾਂ ਨੇ ਵਿਰੋਧ ਕੀਤਾ ਇਸ ਦਾ। ਜਿਹੜੇ ਕੋਈ ਜਾਗਦੀਆਂ ਜ਼ਮੀਰਾਂ ਵਾਲੇ ਸਾਡੇ ਵਕੀਲ ਸਾਹਿਬਾਨ, ਉਹਨਾਂ ਨੇ ਵੀ ਕਾਫੀ ਵਿਰੋਧ ਕੀਤਾ। ਆਪਾਂ ਉਹਦੇ ਨਾਲ ਮੈਂ ਇਹ ਗੱਲ ਵੀ ਕਹਿਣਾ ਚਾਹੁੰਦਾ ਹਾਂ ਕਿ ਉਹਨਾਂ ਦੇ ਨਾਲ ਸਾਡੀ ਜਮਾਤ ਦੇ ਵੀ ਬਹੁਤ ਸਾਰੇ ਬੰਦੇ ਜਿਹੜੇ ਮਿਲੇ ਹੋਏ ਹਨ, ਉਹਨਾਂ ਦੇ ਵੀ ਸਾਨੂੰ ਪੁਤਲੇ ਫੂਕਣੇ ਚਾਹੀਦੇ ਆ, ਕਿਉਂਕਿ ਇਹ ਸਾਰਾ ਜਿਨ੍ਹਾਂ ਨੂੰ ਆਪਾਂ ਵੋਟਾਂ ਪਾ ਕੇ ਉੱਥੇ ਭੇਜਦੇ ਆ ਨਾ, ਇਹ ਉਹਨਾਂ ਦੀ ਬਦੌਲਤ ਹੀ ਹੈ ਸਾਰਾ। ਜੇ ਉਹ ਇਕੱਠੇ ਹੋ ਕੇ ਆਵਾਜ਼ ਬੁਲੰਦ ਕਰਨ ਤਾਂ ਅਮਿਤ ਸ਼ਾਹ ਜਾਂ ਮੋਦੀ ਦੀ ਕਿਹੜੀ ਤਾਕਤ ਹੈ ਕਿ ਉਹ ਸਾਡੇ ਖਿਲਾਫ ਕੁਝ ਬੋਲ ਸਕਦਾ ਹੈ? ਸੋ ਮੈਂ ਅਮਿਤ ਸ਼ਾਹ ਨੂੰ ਇਹੀ ਕਹਿਣਾ ਚਾਹਾਂਗਾ, ਜੇ ਮਾੜੀ ਮੋਟੀ ਵੀ ਗੈਰਤ ਹੈ ਤਾਂ ਨੈਤਿਕ ਦੇ ਆਧਾਰ ਤੇ ਅਸਤੀਫਾ ਦੇਣਾ ਚਾਹੀਦਾ ਹੈ ਉਹਨੂੰ, ਔਰ ਜਨਤਕ ਤੌਰ ਤੇ ਜਿਹੜੀ ਹੈ ਉਹ ਮਾਫੀ ਮੰਗਣੀ ਚਾਹੀਦੀ ਹੈ। ਔਰ ਇਹ ਭਾਜਪਾ ਨੂੰ ਵੀ ਯਕੀਨ ਦਿਵਾਉਣਾ ਚਾਹੀਦਾ ਹੈ ਕਿ ਆਪਾਂ ਅੱਗੇ ਤੋਂ ਕਦੇ ਵੀ ਜਿਹੜੀ ਸਾਡੇ ਤੋਂ ਗਲਤੀ ਹੋਈ ਹੈ ਉਹ ਨਹੀਂ ਕਰਾਂਗੇ। ਇੱਕ ਪਾਸੇ ਉਹ ਬਾਬਾ ਸਾਹਿਬ ਨੂੰ ਆਪਣਾ ਰਹਿਬਰ ਦੱਸਦੇ ਹਨ ਔਰ ਦੂਜੇ ਪਾਸੇ ਉਹ ਗਲਤ ਟਿੱਪਣੀਆਂ ਕਰਦੇ ਹਨ। ਸੋ ਇਹ
ਰੌਲਾ ਪੈ ਰਿਹਾ ਔਰ ਇਹ ਉਹੀ ਹਿੰਦੂ ਕੋਡ ਬਿੱਲ ਹੈ ਜਿਹਦਾ ਸਭ ਤੋਂ ਵੱਧ ਵਿਰੋਧ ਬੀਜੇਪੀ ਨੇ ਕੀਤਾ ਸੀ। ਔਰ 1950 ਦੇ ਵਿੱਚ ਇਸੇ ਦੀ ਜਿਹੜੀ ਮਾਂ ਪਾਰਟੀ ਹੈ ਆਰਐਸਐਸ, ਉਹਨਾਂ ਨੇ ਡਾਕਟਰ ਅੰਬੇਦਕਰ ਸਾਹਿਬ ਤੇ ਨਹਿਰੂ ਦੇ ਪੁਤਲੇ ਫੂਕੇ ਸੀ। ਔਰ ਇਹ ਗੱਲ ਇਹ ਬਿਲਕੁਲ ਸਟੀਕ ਢੁਕਦੀ ਹੈ ਭਾਜਪਾ ਦੇ ਉੱਪਰ ਕਿ ਇੱਕ ਪਾਸੇ ਤਾਂ ਇਹ ਗਾਂਧੀ ਨੂੰ ਮੰਨਦੇ ਆ, ਦੂਜੇ ਪਾਸੇ ਇਹ ਗੋਡਸੇ ਦੀ ਪੂਜਾ ਕਰਦੇ ਆ। ਤੇ ਤੁਸੀਂ ਵੀ ਜਾਣਦੇ ਹੋ ਗਾਂਧੀ ਨੂੰ ਮਾਰਨ ਵਾਲਾ ਕੌਣ ਸੀ। ਸੋ ਜਿਸ ਚੀਜ਼ ਨੂੰ ਇਹ ਪੂਜਦੇ ਆ, ਉਹਦੀ ਕਦੇ ਵੀ ਜਿਹੜੀ ਹੈ ਇਹ ਉਹਦੀ ਗੱਲ ਨਹੀਂ ਮੰਨਦੇ। ਸੋ ਅੱਜ ਇਹ ਬਿਲਕੁਲ ਦਰੁਸਤ ਕਿਹਾ ਰਾਜਕੁਮਾਰ ਬਿੱਟੂ ਜੀ ਨੇ, ਇੱਕ ਪਾਸੇ ਤਾਂ ਇਹ ਡਾਕਟਰ ਅੰਬੇਦਕਰ ਸਾਹਿਬ ਨੂੰ ਪੂਜਦੇ ਆ ਤੇ ਦੂਸਰੇ ਪਾਸੇ ਉਹਨਾਂ ਦੇ ਖਿਲਾਫ ਟਿੱਪਣੀਆਂ ਕਰਕੇ ਸਮਾਜ ਦੇ ਵਿੱਚ ਵਿਵਾਦਿਤ ਮੁੱਦਿਆਂ ਦੇ ਉੱਪਰ ਇਹ ਕੁਰੀਤੀਆਂ ਨੂੰ ਜਿਹੜਾ ਦੂਰ ਹੈ, ਉਹ ਸੰਵਿਧਾਨ ਦੇ ਦੁਆਰਾ ਹੀ ਕੀਤਾ ਗਿਆ। ਉਸ ਸੰਵਿਧਾਨ ਨੇ ਹੀ ਸਾਨੂੰ ਬਰਾਬਰਤਾ ਦੀ ਗੱਲ ਦਿੱਤੀ ਹੈ। ਅੱਜ ਅਸੀਂ ਬਰਾਬਰਤਾ ਤੇ ਸਮਾਨਤਾ ਦੀ ਗੱਲ ਕੀਤੀ ਹੈ, ਪਰ ਸੰਵਿਧਾਨ ਵਿਰੋਧੀ ਸਰਕਾਰ ਲਗਾਤਾਰ ਜਿਹੜਾ ਹਮਲਾ ਕਰਕੇ ਉਹ ਬਦਲਣਾ ਚਾਹੁੰਦੀ ਹੈ ਤੇ ਇੱਥੇ ਉਹ ਵਿਵਾਦਿਤ ਗ੍ਰੰਥ ਮਨੂ ਸਮ੍ਰਿਤੀ ਨੂੰ ਲਾਗੂ ਕਰਨਾ ਚਾਹੁੰਦੀ ਹੈ, ਜਿਹੜੀ ਵੰਡ ਆਧਾਰਿਤ ਸਮਾਜ ਨੂੰ ਸਿਰਜਣਾ ਚਾਹੁੰਦੇ ਆ, ਉਹਦੇ ਤਹਿਤ ਸਮਾਜ ਨੂੰ ਚਲਾਉਣਾ ਚਾਹੁੰਦੇ ਆ। ਹੁਣ ਮੈਂ ਬੇਨਤੀ ਕਰਾਂਗਾ
ਤੇ ਬਹੁਤ ਹੀ ਧੰਨਵਾਦੀ ਹਾਂ, ਜਿਨ੍ਹਾਂ ਨੂੰ ਟਾਈਮ 10:30 ਵਜੇ ਦਿੱਤਾ ਸੀ, ਉਹ ਠੀਕ 10:30 ਵਜੇ ਉੱਥੇ ਪਹੁੰਚੇ ਹੋਏ ਸੀ। ਉਹ 18-20 ਸਾਥੀ ਜਿਹੜੇ ਦੂਰੋਂ ਪਾਰੋਂ ਆਏ, ਮਤਲਬ ਕਮਾਹੀ ਦੇਵੀ ਸਾਈਡ ਤੋਂ ਆਏ, ਇੱਧਰ ਰਾਮਗੜ੍ਹ ਸਾਈਡ ਤੋਂ ਆਏ। ਮੈਂ ਉਹਨਾਂ ਪੈਨਸ਼ਨਰ ਦਾ, ਖਾਸ ਕਰਕੇ ਜਿਹੜੇ 85, 86, 86 ਸਾਲ ਦੇ ਵਿੱਚ ਬੈਠੇ ਨੇ, ਉਹਨਾਂ ਦਾ ਬਹੁਤ ਹੀ ਆਪਣੇ ਇਸ ਸਾਂਝੇ ਫਰੰਟ ਵੱਲੋਂ ਬਹੁਤ ਧੰਨਵਾਦੀ ਹਾਂ। ਸਾਥੀਓ, ਜਿਹੜਾ ਅੱਜ ਪ੍ਰਸ਼ਾਸਨ ਵੱਲੋਂ ਇਹ ਗੱਲ ਆ ਰਹੀ ਹੈ ਬਾਰ-ਬਾਰ ਕਿ ਤੁਸੀਂ ਅਮਿਤ ਸ਼ਾਹ ਦਾ ਪੁਤਲਾ ਮਤ ਫੂਕੋ, ਵੈਸੇ ਹੀ ਜਿਹੜਾ ਹੈ ਉਹ ਜਿਹੜਾ ਤੁਸੀਂ ਆਪਣਾ ਮੰਗ ਪੱਤਰ ਦੇ ਦਿਓ। ਮੈਂ ਸਾਰੇ ਸਾਥੀਆਂ ਨੂੰ ਇਹ ਦੱਸ ਦੇਣਾ ਚਾਹੁੰਦਾ ਕਿ ਅਮਿਤ ਸ਼ਾਹ ਦਾ ਅਸੀਂ ਪੁਤਲਾ ਨਹੀਂ ਫੂਕ ਰਹੇ, ਅਸੀਂ ਅਮਿਤ ਸ਼ਾਹ ਦੀ ਸੋਚ ਨੂੰ ਫੂਕ ਰਹੇ ਹਾਂ, ਜਿਹੜੇ ਕਿ 1950 ਤੋਂ ਲੈ ਕੇ ਹੁਣ ਤੱਕ ਉਹਨਾਂ ਦੇ ਮਨ ਵਿੱਚ ਜ਼ਹਿਰ ਸੀਗਾ, ਉਹਨੂੰ ਪਾਰਲੀਮੈਂਟ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਉਹਨੇ ਉਗਲਿਆ। ਇਹ ਜਿਹੜਾ ਸਾਨੂੰ ਸੰਵਿਧਾਨ ਵਿੱਚ ਸੁਤੰਤਰਤਾ ਦਾ, ਧਰਮ ਨਿਰਪੱਖਤਾ ਦਾ, ਬਰਾਬਰੀ ਦਾ, ਔਰਤਾਂ ਨੂੰ ਪੂਰੇ ਅਧਿਕਾਰ, ਸਮਾਨ ਅਧਿਕਾਰ, ਇਹ ਸਾਰੇ ਜਿਹੜੇ ਅਧਿਕਾਰ ਸਾਨੂੰ ਸਾਡਾ ਸੰਵਿਧਾਨ ਦਿੰਦਾ, ਉਹਨੂੰ ਇਹ ਖਤਮ ਕਰਨਾ ਚਾਹੁੰਦੇ ਨੇ ਤੇ ਮਨੁਸਮ੍ਰਿਤੀ ਲਾਗੂ ਕਰਨਾ ਚਾਹੁੰਦੇ ਨੇ। ਸੋ ਦੋਸਤੋ, ਕਿਉਂਕਿ ਮੈਨੂੰ ਸਮਾਂ ਬਹੁਤ ਘੱਟ ਮਿਲਿਆ, ਆਉਣ ਵਾਲੇ ਸਮੇਂ ਦੇ ਵਿੱਚ ਇਹ ਇੱਥੇ ਨਹੀਂ ਕਿ ਅਸੀਂ ਤੇ ਉਹਨਾਂ ਦਾ ਤੇ ਪੁਤਲਾ ਫੂਕ ਕੇ ਉਹਨੂੰ ਚਲੇ ਜਾਵਾਂਗੇ, ਇਹਦਾ ਮੁਕਾਬਲਾ ਕਰਨਾ ਪਊਗਾ।
ਅੱਜ ਡਾਕਟਰ ਬੀ ਆਰ ਅੰਬੇਡਕਰ ਜੀ ਦਾ ਜਿੱਥੇ ਸਟੈਚੂ ਲੱਗੇ ਆ, ਅਲੱਗ-ਅਲੱਗ ਯੂਨੀਵਰਸਿਟੀ ਦੇ ਅੰਦਰ ਉਹਨਾਂ ਦੀਆਂ ਲਿਖੀਆਂ ਹੋਈਆਂ ਲਿਖਤਾਂ ਨੂੰ ਪੜ੍ਹਾਇਆ ਵੀ ਜਾਂਦਾ ਹੈ। ਆਰਥਿਕ ਤੌਰ ਤੇ ਜਿਹੜੀਆਂ ਪੁਸਤਕਾਂ ਉਹਨਾਂ ਨੇ ਲਿਖੀਆਂ, ਉਹਨਾਂ ਨੂੰ ਲਾਗੂ ਕਰਕੇ ਆਪਣੇ ਆਪਣੇ ਮੁਲਕਾਂ ਦੇ ਅੰਦਰ ਅਮਰੀਕਾ, ਚਾਈਨਾ ਅੱਜ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਬਣੀ ਬੈਠੇ ਆ। ਪਰ ਸਾਡੇ ਇੱਥੇ ਦਕਿਆਨੂਸੀ ਲੋਕ, ਜਿਨ੍ਹਾਂ ਨੂੰ ਸ਼ਾਇਦ ਇਹਨਾਂ ਦੱਬੇ ਕੁਚਲੇ ਲੋਕਾਂ ਤੋਂ ਬਹੁਤ ਨਫ਼ਰਤ ਰਹੀ ਹੈ, ਬਾਬਾ ਸਾਹਿਬ ਨੇ ਐਸਾ ਸੰਵਿਧਾਨ ਰਚ ਦਿੱਤਾ ਜਿਸ ਦੇ ਵਿੱਚ ਹਰ ਵਰਗ ਨੂੰ ਨੁਮਾਇੰਦਗੀ ਮਿਲ ਰਹੀ ਹੈ। ਸਾਡੀਆਂ ਬੱਚੀਆਂ, ਸਾਡੀਆਂ ਭੈਣਾਂ ਅੱਜ ਵੱਡੇ ਵੱਡੇ ਅਹੁਦਿਆਂ ਤੇ IAS, IPS, IRS officer, ਇਹਦੇ ਨਾਲ ਨਾਲ
ਵੱਖ ਪਿੰਡਾਂ ਤੋਂ ਆਏ ਹੋਏ ਸਾਰੇ ਤੁਸੀਂ ਬੁੱਧੀਜੀਵ ਹੋ ਔਰ ਸਾਰਿਆਂ ਨੇ ਬੜੇ ਵਿਸਤਾਰ ਦੇ ਨਾਲ ਜਿਹੜਾ ਅੱਜ ਧਰਨਾ ਆ, ਉਹਦੇ ਕਾਰਨ ਤੇ ਸਾਰੇ ਬੋਲੇ ਆ। ਮੈਂ ਇੱਕ ਗੱਲ ਤੁਹਾਡੇ ਨਾਲ ਕਰਨਾ ਚਾਹੁੰਦਾ ਹਾਂ। ਟਿੱਪਣੀ ਜਿਹੜੀ ਰਾਜ ਸਭਾ ਦੇ ਵਿੱਚ ਕੀਤੀ, ਉਹ ਤਾਂ ਨਿੰਦਣਯੋਗ ਹੈ। ਔਰ ਕਰ ਵੀ ਕਿਹਦੇ ਨਾਲ ਲਈ ਆ, ਤੁਸੀਂ ਗੂਗਲ ਤੇ ਸਰਚ ਕਰਿਓ, the Doctor of All Science, ਜਾਂ Doctor of All Science Google ਖੋਲੋ ਤੇ ਦੇਖਿਓ ਕਿ ਪਰਨਾ ਡਾਕਟਰ ਆਫ ਆਲ ਸਾਇੰਸ। ਦੁਨੀਆ ਦਾ ਇੱਕੋ ਇੱਕ ਇਨਸਾਨ ਆ ਜਿਹਨੂੰ ਇਹ ਡਿਗਰੀ ਮਿਲੀ ਆ, ਉਹ ਹੈ ਭਾਰਤ ਰਤਨ, ਵਿਸ਼ਵ ਰਤਨ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ। ਨਹੀਂ ਤਾਂ ਅੱਜ ਤੱਕ ਕਿਸੇ ਨੂੰ ਉਹ ਡਿਗਰੀ ਮਿਲੀ ਨਹੀਂ। ਤੇ ਉਹਨਾਂ ਤੇ ਬੋਲਣਾ ਔਰ ਸਾਡੇ ਗੁਰੂ ਸਾਹਿਬਾਂ ਨੇ ਗੁਰਬਾਣੀ 'ਚ ਫਰਮਾਨ ਕੀਤਾ, ਪਸ਼ੂ ਮਿਲੇ ਚੰਗਾਈਆਂ ਖੜ ਖਾਵੇ ਅੰਮ੍ਰਿਤ ਦੇ। ਉਹ ਕਹਿੰਦੇ ਜਿਹੜੇ ਪਸ਼ੂ ਆ ਨਾ, ਉਹ ਵੀ ਖੜ ਖਾ ਕੇ ਨਾ ਦੁੱਧ ਬੜਾ ਇੱਕ ਅੰਮ੍ਰਿਤ ਰੂਪ ਦਿੰਦੀਆਂ। ਤੇ ਜਿਹੜਾ ਨਾਮ ਤੋਂ ਵਿਖਾਉਣਾ ਆਦਮੀ ਆ ਨਾ, ਉਹ ਦ੍ਰਿਗ ਕਰਮ ਤੱਕ ਨਾ ਇਹ ਪੁੱਠੇ ਕੰਮ ਕਰਦਾ ਆ। ਇਹ ਪੁੱਠੇ ਕੰਮ ਕਰਨ ਵਾਲੇ ਲੋਕ ਅੱਜ ਇਹ ਪਾਰਲੀਮੈਂਟ 'ਚ ਬਹਿ ਗਏ ਆ। ਇਹਨਾਂ ਨੇ ਸਿੱਧੇ ਕੰਮ ਨਹੀਂ ਕਰਨੇ, ਕਿਉਂਕਿ ਗੁਰਬਾਣੀ 'ਚ ਲਿਖਿਆ ਦੀ ਆ। ਔਰ ਮੈਂ ਤੁਹਾਡੇ ਮਾਧਿਅਮ ਨਾਲ ਉਹਨੂੰ ਜਵਾਬ ਦੇਣਾ ਚਾਹੁੰਦਾ, ਕਿਉਂਕਿ ਤੁਸੀਂ ਪੰਜਾਬੀ ਦੇ ਵਿੱਚ ਪ੍ਰੋਫੈਸਰ ਸਾਹਿਬ ਬੈਠੇ ਆ, ਤਰੀਕਾ ਲਿਖਿਆ ਜਾਂਦਾ। ਕੱਲ੍ਹ ਅਸੀਂ ਬੁੱਧੀਜੀਵੀ ਨੂੰ ਸੁਣ ਰਿਹਾ ਸੀ, ਉਹ ਕਹਿੰਦੇ ਤਰੀਕਾਂ ਦੇ ਉੱਤੇ ਤੱਤੇ ਨੂੰ ਤੱਤਾ, ਰਾਰੇ ਨੂੰ ਵਿਹਾਰੀ, ਕੱਕਾ ਕੱਕੇ ਨੂੰ ਕੰਨਾ, ਉੱਤੇ ਜੇ ਬਿੰਦੀ ਪੈ ਜਾਂਦੀ ਤਾਂ ਤਰੀਕਾਂ ਬਣ ਜਾਂਦਾ, ਡੇਟ ਬਣ ਜਾਂਦੀ ਹੈ, ਮਿਤੀ ਬਣ ਜਾਂਦੀ ਹੈ। ਉਹ 2024 ਦੀ 2 ਤਰੀਕ ਹੋਵੇ ਜਾਂ 2025 ਦੀ ਤਰੀਕ ਹੋਵੇ, ਕੋਈ ਫਰਕ ਨਹੀਂ ਪੈਂਦਾ। ਮਹੀਨਾ ਸਾਲ ਦਾ ਕਿਹੜਾ ਚੜ੍ਹੇ, ਉਹ ਕੋਈ ਫਰਕ ਨਹੀਂ ਪੈਂਦਾ। ਜਿਹੜੇ ਅਸੀਂ ਉੱਤੋਂ ਕੱਕੇ ਦੇ ਉੱਤੋਂ ਬਿੰਦੀ ਹਟਾਉਂਦੇ ਆ, ਉਹ ਤਰੀਕਾ ਬਣਦਾ। ਜਿਹੜੇ ਅਸੀਂ ਤਰੀਕਾ ਬਣਾਵਾਂਗੇ, ਫਿਰ ਸਾਲ ਦੇ ਵਿੱਚ ਫਰਕ ਪੈਂਦਾ, ਫਿਰ ਫਰਕ ਪੈਂਦਾ ਸਾਡੀ ਪਰਸਨੈਲਿਟੀ 'ਚ, ਫਿਰ ਫਰਕ ਪੈਂਦਾ ਸਾਡੇ ਦੇਸ਼ ਨੂੰ ਚਲਾਉਣ ਵਾਲਿਆਂ ਨੂੰ ਅਸੀਂ ਕਿੱਦਾਂ ਜਵਾਬ ਦੇਣਾ। ਇਹਨੂੰ ਕੱਕੇ ਦੇ ਉੱਤੇ ਬਿੰਦੀ ਨੂੰ ਜਿਹੜਾ ਲਾਹਣਾ ਪੈਣਾ, ਇਹਨੂੰ ਤਰੀਕਾ ਦੱਸਣਾ ਪੈਣਾ। ਇਹ ਲੋਕਾਂ ਨੂੰ ਤਰੀਕਾ ਨਹੀਂ ਪਤਾ, ਇਹ ਤਰੀਕਾਂ ਦੇ ਤੁਰੇ ਹੋਏ ਲੋਕ ਆ। ਇੱਥੇ ਬਹੁਤ ਸਾਰੇ ਲੋਕ ਸਤਿਗੁਰੂ ਕਬੀਰ ਸਾਹਿਬ ਨੂੰ ਮੰਨਣ ਵਾਲੇ ਲੋਕ ਹੈਗੇ ਆ ਸਾਡੇ ਇਤਿਹਾਸ ਦੇ ਵਿੱਚ। ਸਤਿਗੁਰੂ ਕਬੀਰ ਸਾਹਿਬ ਨੇ ਜਿਹੜਾ ਇਹਨਾਂ ਦਾ ਸਲੋਗਨ ਆ, ਅੱਛੇ ਦਿਨ ਆਉਣਗੇ, ਇਸ ਸਲੋਗਨ ਨੂੰ ਉਹਨਾਂ ਨੇ ਗੁਰਬਾਣੀ ਦੇ ਵਿੱਚ ਨਿਕਾਲ ਦਿੱਤਾ ਹੈ। ਸਤਿਗੁਰਾਂ ਦੀ ਗੁਰਬਾਣੀ ਮੰਨਦੇ ਅੱਛੇ ਦਿਨਾਂ ਨੂੰ, ਇਹਨਾਂ ਨੂੰ ਆਉਣ ਨੂੰ। ਉਹ ਕਹਿੰਦੇ ਆ, ਇਹੀ ਤੇਰਾ ਅਵਸਰ, ਇਹੀ ਤੇਰੀ ਵਾਰ, ਤੂੰ ਅੰਤਰ ਕਰ ਤੇ ਭੀਤਰ ਦੇਖ। ਆਹ ਜਿਹੜਾ ਟਾਈਮ ਆ, ਇਹੀ ਤੇਰੇ ਲਈ ਅੱਛਾ ਹੋਏਗਾ, ਇਹਨੂੰ ਸੁਧਾਰ। ਆਉਣ ਵਾਲੇ ਅੱਛੇ ਦਿਨਾਂ ਦੀ ਪਰਵਾਹ ਨਾ ਕਰੋ, ਇਹਨਾਂ ਨੂੰ ਰਹਿਣ ਦਿਓ। ਅਸੀਂ ਕੀ ਕੀਤਾ? ਅਸੀਂ ਸਤਿਗੁਰਾਂ ਦੇ ਫਰਮਾਨ ਨੂੰ ਛੱਡ ਕੇ ਅਸੀਂ 24 ਦੇ ਵਿੱਚ, ਅਸੀਂ 19 ਦੇ ਵਿੱਚ ਅੱਛੇ ਦਿਨਾਂ ਨੂੰ ਵੋਟਾਂ ਪਾ ਛੱਡੀਆਂ। ਜੇ ਅਸੀਂ ਸਤਿਗੁਰੂ ਕਬੀਰ ਸਾਹਿਬ ਨੂੰ ਮੰਨਿਆ ਹੁੰਦਾ, ਸੋਚਿਆ ਹੁੰਦਾ, ਅੱਜ ਇਹ ਤਰੀਕਾ ਨੂੰ ਦੇਖਣਾ ਨਾ ਪੈਂਦਾ। ਸੋ ਮੈਂ ਲਾਸਟ ਦੇ ਵਿੱਚ ਇੱਕ ਸ਼ਬਦ
ਹੋਇਓ ਜਿਹੜਾ ਕਿ ਅਪਮਾਨ ਕੀਤਾ ਹੈ। ਕੋਈ ਵੀ ਬੰਦਾ, ਸਾਡੇ ਮਾਤਾ ਪਿਤਾ ਹਰੇਕ ਦੇ ਜਾਂਦੇ ਨੇ, ਲੇਕਿਨ ਸਾਡੇ ਮਾਤਾ ਪਿਤਾ ਚੰਗੇ ਹੋਣ ਜਾਂ ਮਾੜੇ ਹੋਣ, ਕੋਈ ਵੀ ਉਹਨਾਂ ਨੂੰ ਕੋਈ ਬੁਰਾ ਸ਼ਬਦ ਕਹੇ ਤਾਂ ਅਸੀਂ ਬਰਦਾਸ਼ਤ ਨਹੀਂ ਕਰਦੇ।
ਅੱਜ ਮੇਰੇ ਸਾਥੀ ਸਾਰਿਆਂ ਨੂੰ ਦੁੱਖ ਪੈਦਾ ਹੋਇਆ ਡਾਕਟਰ ਭੀਮ ਰਾਓ ਦੇ ਅਪਮਾਨ ਦਾ। ਬਹੁਤ ਪੂਰੇ ਭਾਰਤ ਵਿੱਚ ਇਹ
ਗੂੰਜ ਰਹੀ ਹੈ ਗੱਲ ਜਿਹੜੀ ਸਾਡੇ ਸੰਵਿਧਾਨ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਥੀਓ, ਡਾਕਟਰ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਸਾਨੂੰ ਉਹਦੀ ਰਾਖੀ ਕਰਨ ਵਾਸਤੇ ਦਿੱਤਾ ਸੀ ਸੰਵਿਧਾਨ, ਕਿ ਜਿਹੜਾ ਸੰਵਿਧਾਨ ਦੀ ਰਾਖੀ ਤੁਸੀਂ ਕਰਨੀ ਹੈ, ਤੇ ਅੱਜ ਸਾਡਾ ਸੰਵਿਧਾਨ ਖਤਮ ਕੀਤਾ ਜਾ ਰਿਹਾ। ਸਾਥੀਓ, ਅੱਜ ਇੰਨੀ ਤੁਹਾਡੇ ਵਿੱਚ ਜੋਸ਼ ਹੋਣਾ ਚਾਹੀਦਾ, ਜੇ ਅਸੀਂ ਸੰਵਿਧਾਨ ਸਾਡਾ ਖਤਮ ਹੋ ਗਿਆ, ਸਮਝ ਲਓ ਅਸੀਂ ਖਤਮ ਹੋ ਗਏ। ਨਾ ਸਾਡੇ ਬੱਚਿਆਂ ਨੂੰ ਕੁਝ ਮਿਲਣਾ, ਨਾ ਸਾਨੂੰ ਕੁਝ ਮਿਲਣਾ। ਉਹ ਸਰਕਾਰ ਚਾਹੁੰਦੀ ਆ, ਬੀਜੇਪੀ ਦੀ ਸਰਕਾਰ, ਜੋ ਇੱਥੇ ਸੈਂਟਰ ਸਰਕਾਰ ਵਿੱਚ ਡਾਕਟਰ ਭੀਮ ਰਾਓ ਬਾਰੇ ਅਪਮਾਨ ਕੀਤਾ ਗਿਆ, ਅਸੀਂ ਉਹਦੀ ਬਹੁਤ ਨਿੰਦਿਆ ਕਰਦੇ ਹਾਂ। ਸਾਡੀ ਪੂਰੀ ਭਾਰਤ ਵੱਲੋਂ, ਵਾਲਮੀਕੀ ਸਮਾਜ ਵੱਲੋਂ ਅਸੀਂ ਉਹਦੀ ਨਿੰਦਾ ਕਰਦੇ ਹਾਂ। ਸਾਥੀਓ, ਅਸੀਂ ਉਹ ਜਿਹੜੀ ਸਰਕਾਰ ਆ, ਨਹੀਂ ਰਹਿਣ ਦੇਣੀ ਚਾਹੀਦੀ ਸਾਨੂੰ। ਜਿਹੜਾ
ਹਿੰਦੂ ਮੋਇਆ।
ਇਹ ਕੀ ਹੋਇਆ?
ਅਮਿਤ ਸ਼ਾਹ ਮੋਇਆ।
ਇਹ ਕੀ ਹੋਇਆ?
ਅਮਿਤ ਸ਼ਾਹ ਮੋਇਆ।
ਇਹ ਕੀ ਹੋਇਆ?
ਅਮਿਤ ਸ਼ਾਹ ਮੋਇਆ।
ਬੀਜੇਪੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਅਮਿਤ ਸ਼ਾਹ ਮਾਮਾ ਮਰ ਗਿਆ।
ਮਰ ਗਿਆ ਜੀ, ਮਰ ਗਿਆ।
ਅਮਿਤ ਸ਼ਾਹ ਮਾਮਾ ਮਰ ਗਿਆ।
ਮਰ ਗਿਆ ਜੀ, ਮਰ ਗਿਆ।
ਕਰੋ ਸਿਆਪਾ।
ਹਾਏ ਹਾਏ।
ਹਾਏ ਹਾਏ।
ਹਾਏ ਹਾਏ।
ਹਾਏ ਹਾਏ।
ਹਾਏ ਹਾਏ।
ਕਰੋ ਸਿਆਪਾ।
ਹਾਏ ਹਾਏ।
ਹਾਏ ਹਾਏ।
ਹਾਏ ਹਾਏ।
ਇਹ ਕੀ ਹੋਇਆ?
ਮੁਰਦਾ ਮੋਇਆ।
ਇਹ ਕੀ ਹੋਇਆ?
ਅਮਿਤ ਸ਼ਾਹ ਮੋਇਆ। ਆਬਾਦੀ ਦਾ ਬਹੂਮਾਨ ਨਹੀਂ ਕੀਤਾ, ਉਹਨਾਂ ਦੇ ਦੇਸ਼ ਦੇ 1 ਕਰੋੜ 42 ਲੋਕਾਂ ਦਾ ਕੀਤਾ।
ਹਾਏ ਹਾਏ।
ਜਿਹਦੇ ਨਾਲ ਅੱਜ ਬੜੇ ਵੱਡੇ ਪੱਧਰ ਤੇ ਦੇਸ਼ ਦੇ ਅੰਦਰ ਰੋਸ ਹੈ। ਉਸ ਰੋਸ ਨੂੰ ਕਿਸੇ ਵੀ ਕੀਮਤ ਤੇ ਲੋਕ ਦੇਸ਼ ਦੇ ਬਰਦਾਸ਼ਤ ਨਹੀਂ ਕਰਨਗੇ।
ਅਮਿਤ ਸ਼ਾਹ ਮਰਿਆ।
ਅਤੇ ਜਦ ਤੱਕ ਇਹ ਅਮਿਤ ਸ਼ਾਹ ਉਸ ਗਲਤੀ ਦੀ ਮਾਫੀ ਨਹੀਂ ਮੰਗ ਲੈਂਦੇ, ਉਸ ਤੱਕ ਇਹ ਜਿਹੜੇ ਦੇਸ਼ ਦੇ ਲੋਕ ਸ਼ਾਂਤੀ ਨਾਲ ਨਹੀਂ ਬੈਠਣਗੇ। ਔਰ ਸਾਥੀਓ, ਇਹ ਉਸ ਸੰਵਿਧਾਨ ਦੀ ਗੱਲ ਕਰਦੇ ਆ ਕਿ ਜਿਸ ਸੰਵਿਧਾਨ ਦੇ ਨਾਲ ਸਾਡਾ ਜਿਹੜਾ ਦੇਸ਼ ਚੱਲਦਾ, ਜਿਸ ਸੰਵਿਧਾਨ ਨੂੰ ਦੂਸਰੇ ਮੁਲਕ, ਬਾਹਰਲੇ ਮੁਲਕ ਜਿਹੜੇ ਜਿੰਨੇ ਵੀ ਆ, ਵੱਡੇ ਤੋਂ ਵੱਡੇ ਮੁਲਕ ਜਿਹੜੇ ਨੇ, ਉਸ ਸੰਵਿਧਾਨ ਨੂੰ ਸਲੂਟ ਕਰਦੇ ਆ। ਇਹ ਜਿਵੇਂ ਕਿ ਕੁਰਸੀਆਂ ਤੇ ਜਿਵੇਂ ਬਹਿ ਜਾਂਦੇ ਸੀਟਾਂ ਤੇ, ਉਹ ਸੰਵਿਧਾਨ ਦੀ ਆਲੋਚਨਾ ਕਰਦੇ ਆ। ਅੱਜ ਉਸ ਸੰਵਿਧਾਨ ਨੂੰ ਕਿਸੇ ਵੀ ਕੀਮਤ ਤੇ ਜਿਹੜਾ ਆਲੋਚਨਾ ਕਰਨਾ, ਉਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ। ਔਰ ਬੀਜੇਪੀ ਨੂੰ ਇਸ ਗੱਲ ਦਾ ਅਹਿਸਾਸ ਹੋਣਾ ਚਾਹੀਦਾ ਕਿ ਇਹ ਇਲੈਕਸ਼ਨਾਂ ਤੋਂ ਪਹਿਲੇ 400 ਪਾਰ ਦਾ ਨਾਅਰਾ ਲਾਇਆ ਸੀ ਇਹਨਾਂ ਨੇ ਸੰਵਿਧਾਨ ਨੂੰ ਖਤਮ ਕਰਨ ਤੋਂ ਪਹਿਲਾਂ ਕਿ ਅਸੀਂ ਸੰਵਿਧਾਨ ਖਤਮ ਕਰਾਂਗੇ, 400 ਨੂੰ 400 ਐਮਪੀ ਸਾਡਾ ਪਾਰ ਹੋਏਗਾ। ਔਰ ਲੋਕਾਂ ਨੇ ਸਭ ਨੂੰ ਦੱਸਤਾ ਕਿ 400 ਦੇ ਕੀ ਹੈ, 200 ਵੀ ਪਾਰ ਨਹੀਂ ਕਰ ਸਕੇ। ਸੋ ਸਾਥੀਓ, ਜੇ ਕਰਨਾ ਹੁੰਦਾ ਅੱਜ ਸਾਥੀਓ, ਇਹਨਾਂ ਨੂੰ ਇਹ ਗੱਲ ਕਹਿੰਦੇ ਆ ਕਿ ਦੇਸ਼ ਦੇ ਅੰਦਰ ਜਿਹੜਾ ਬਾਬਾ ਸਾਹਿਬ ਆ, ਇੱਕ ਅਵਤਾਰ ਹੋਇਆ ਕਿ ਜਿਹਨਾਂ ਨੇ ਦੇਸ਼ ਦੀ ਵਾਗਡੋਰ ਨੂੰ ਲਿਖਿਆ। ਔਰ ਆਪਾਂ ਸਾਰੇ ਜਿੰਨੇ ਵੀ ਕਿਤੇ ਵੀ ਪਰਚੇ ਤੇ ਬੈਠਾ ਹੋਵੇ, ਉਸ ਸੰਵਿਧਾਨ ਦੀ ਆਪਾਂ ਰੱਖਿਆ ਕਰਕੇ ਉਸ ਸੰਵਿਧਾਨ ਦੀ ਕਸਮ ਖਾਂਦੇ ਆ। ਸਾਥੀਓ, ਉਹ ਸੰਵਿਧਾਨ ਉਦਾਂ ਦਾ ਨਹੀਂ ਹੈ।
ਤੁਸੀਂ ਬਾਹਰਲੇ ਮੁਲਕਾਂ 'ਚ ਦੇਖਦੇ ਹੋ, ਚੰਗੀ ਤਰ੍ਹਾਂ ਪਰਖਦੇ ਹੋ, ਕੋਈ ਬਾਈਬਲ ਦੀ ਕਸਮ ਖਾਂਦਾ, ਕੋਈ ਕੁਰਾਨ ਦੀ ਕਸਮ ਖਾਂਦਾ, ਔਰ ਸਾਡੇ ਦੇਸ਼ ਵਿੱਚ ਸੁੱਚਾ ਅਤੇ ਸਾਫ਼ ਸੁਥਰਾ ਜਿਹੜਾ ਸੰਵਿਧਾਨ ਆ। ਆਪਾਂ ਜਦੋਂ ਵੀ ਦੇਸ਼ ਦੇ ਅੰਦਰ ਜਾਂਦੇ ਆ, ਦੇਸ਼ ਦੇ ਸੰਵਿਧਾਨ ਲੋਕ ਸਭਾ ਵਿੱਚ ਐਂਟਰੀ ਕਰਦੇ ਆ ਤੇ ਆਪਾਂ ਸਾਥੀਓ ਸੰਵਿਧਾਨ ਦੀ ਕਸਮ ਖਾਂਦੇ ਆ ਤੇ ਕਹਿੰਦੇ ਕਿ ਸੰਵਿਧਾਨ ਦੇ ਨਾਲ ਕੋਈ ਧੋਖਾ ਨਹੀਂ ਹੋਏਗਾ। ਜਿਹੜੇ ਧੋਖਾ
ਹਾਂਜੀ ਪ੍ਰਧਾਨ ਜੀ, ਅੱਜ ਦਾ ਪੁਤਲਾ ਫੂਕਿਆ ਗਿਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਅੱਜ ਜਿਹੜਾ ਪੁਤਲਾ ਸਬਜ਼ੀ ਮੰਡੀ ਚੌਂਕ ਮੇਨ ਮਾਰਕੀਟ ਤਲਵਾੜਾ ਵਿੱਚ ਫੂਕਿਆ ਗਿਆ, ਅਮਿਤ ਸ਼ਾਹ ਦੇ ਖਿਲਾਫ ਫੂਕਿਆ ਗਿਆ, ਜਿਹੜਾ ਅਨਪੜ੍ਹ ਗ੍ਰਹਿ ਮੰਤਰੀ ਹਿੰਦੁਸਤਾਨ ਦਾ ਲਾਇਆ, ਜਿਹਨੂੰ ਗਿਆਨ ਹੀ ਨਹੀਂ, ਡਾਕਟਰ ਭੀਮ ਰਾਓ ਅੰਬੇਦਕਰ ਦੇ ਖਿਲਾਫ ਜੋ ਬੋਲਿਆ, ਟਿੱਪਣੀ ਕੀਤੀ ਹੈ ਅੰਬੇਦਕਰ ਅੰਬੇਦਕਰ, ਜਦ ਕਿ ਇਹਨੇ ਇੰਨੀ ਬੇਸੈਂਸ ਬੰਦਾ, ਇਹ ਅਧਿਕਾਰ ਹੀ ਨਹੀਂ ਇਸ ਕੁਰਸੀ ਤੇ ਬੈਠਣ ਦਾ। ਇਹਨੇ ਗਲਤ ਗੱਲ ਬੋਲੀ ਹੈ। ਸਾਡੇ ਮਨ ਨੂੰ ਬੜਾ ਦੁੱਖ ਹੈ, ਪੂਰੇ ਹਿੰਦੁਸਤਾਨ ਨੂੰ ਦੁੱਖ ਹੈ, ਜਿਹਨੇ ਸੰਵਿਧਾਨ ਦਿੱਤਾ, ਜਿਸ ਸੰਵਿਧਾਨ ਦੇ ਅੰਡਰ ਇਹ ਕੁਰਸੀ ਮਿਲੀ ਹੋਈ ਹੈ, ਜਿਸ ਸੰਵਿਧਾਨ ਕਰਕੇ ਦੇਸ਼ ਚੱਲਦਾ ਹੈ। ਸੰਵਿਧਾਨ ਧਰਮ ਨਾਲ ਨਹੀਂ ਚੱਲਦਾ, ਸੰਵਿਧਾਨ ਸੰਵਿਧਾਨ ਨਾਲ ਦੇਸ਼ ਚੱਲਦਾ, ਜਦ ਕਿ ਧਰਮ ਨਾਲ ਨਹੀਂ ਚੱਲਦਾ। ਇਹਨੂੰ ਸੰਵਿਧਾਨ ਦੀ ਕਦਰ ਨਹੀਂ ਹੈ। ਇਹਨੂੰ ਅਸੀਂ ਵਾਰਨ ਦਿੰਦੇ ਆ ਵੀ ਆਪਣਾ ਰਿਜ਼ਾਈਨ ਕਰ ਦੇ ਜਾਂ ਮਾਫੀ ਮੰਗ ਲੈ, ਨਹੀਂ ਤੇ ਸਾਨੂੰ ਲਾਹਣਾ ਆਂਦਾ। ਅਗਲੀਆਂ ਵੋਟਾਂ ਆ ਰਹੀਆਂ ਤਾਂ ਅਸੀਂ ਇਹ ਖੂੰਜੇ ਲਗਾ ਕੇ ਰੱਖ ਦਿਆਂਗੇ।
ਧੰਨਵਾਦ ਜੀ। ਜੀ ਪ੍ਰਧਾਨ ਜੀ।
ਹਾਂਜੀ ਸਰ, ਅੱਜ ਦਾ ਜੋ ਰੋਸ ਪ੍ਰਦਰਸ਼ਨ ਸੀਗਾ ਸਬਜ਼ੀ ਮੰਡੀ, ਮੇਨ ਚੌਂਕ ਸਬਜ਼ੀ ਮੰਡੀ ਦੇ ਵਿੱਚ ਕੀਤਾ ਗਿਆ ਆ, ਜੋ ਸ਼ਬਦ ਇਹ ਬੋਲੇ ਅਮਿਤ ਸ਼ਾਹ ਨੇ, ਦੇਸ਼ ਦੇ ਗ੍ਰਹਿ ਮੰਤਰੀ ਨੇ, ਮੇਰੇ ਖਿਆਲ ਨਾਲ ਕਿ ਪ੍ਰਧਾਨ ਮੰਤਰੀ ਤੋਂ ਬਾਅਦ ਸਭ ਤੋਂ ਵੱਡਾ ਅਹੁਦਾ ਹੁੰਦਾ ਤਾਂ ਦੇਸ਼ ਦੇ ਗ੍ਰਹਿ ਮੰਤਰੀ ਦਾ ਹੁੰਦਾ ਹੈ। ਉਹਨਾਂ ਨੇ ਜੋ ਸੰਸਦ ਦੇ ਵਿੱਚ ਬਾਬਾ ਸਾਹਿਬ ਦੇ ਬਾਰੇ ਟਿੱਪਣੀ ਕੀਤੀ ਆ, ਅੰਬੇਦਕਰ ਅੰਬੇਦਕਰ ਅੰਬੇਦਕਰ, ਵੀ ਸ਼ਾਇਦ ਜੇ ਇੰਨੀ ਵਾਰੀ ਪਰਮਾਤਮਾ ਦਾ ਨਾਮ ਲੈਂਦੇ ਤਾਂ ਹੋ ਸਕਦਾ ਇਹਨਾਂ ਨੂੰ ਪਰਮਾਤਮਾ ਮਿਲ ਜਾਂਦਾ। ਮੈਂ ਇਹ ਗੱਲ ਕਹਿਣਾ ਚਾਹੁੰਦਾ ਦੇਸ਼ ਦੇ ਗ੍ਰਹਿ ਮੰਤਰੀ ਨੂੰ, ਅੱਜ ਸਾਨੂੰ 70 ਸਾਲ ਹੋ ਗਏ, 70 ਸਾਲ ਹੋ ਗਏ ਮਨੂਵਾਦ ਨੇ ਜਿੱਥੇ ਵੀ ਸਾਨੂੰ ਜੇ ਗਾਂ ਨੂੰ ਕਿਹਾ ਮੱਥਾ ਟੇਕਿਆ, ਗਾਂ ਨੂੰ ਮੱਥਾ ਟੇਕਿਆ, ਜੇ ਕਿਸੇ ਪੱਥਰ ਨੂੰ ਕਿਹਾ ਤਾਂ ਪੱਥਰ ਨੂੰ ਅਸੀਂ ਮੱਥਾ ਟੇਕਿਆ, ਤਾਂ ਉਹਨਾਂ ਨੇ ਸਾਡਾ ਜੀਵਨ ਪਾਰ ਨਹੀਂ ਕੀਤਾ। ਜੇਕਰ ਸਾਡੀ ਗੁਲਾਮੀ ਦੀਆਂ ਜੰਜੀਰਾਂ ਜੇ ਟੁੱਟੀਆਂ ਤਾਂ ਬਾਬਾ ਸਾਹਿਬ ਡਾਕਟਰ BR Ambedkar ਜੀ, ਉਹਨਾਂ ਨੇ ਸੰਵਿਧਾਨ ਲਿਖਿਆ ਤਾਂ ਉਹਦੇ ਨਾਲ ਸਾਡੀ ਗੁਲਾਮੀ ਦੀਆਂ ਜੰਜੀਰਾਂ ਟੁੱਟੀਆਂ। ਤਾਂ ਮੈਂ ਦੋ ਸ਼ਬਦ ਹੋਰ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਅਮਿਤ ਸ਼ਾਹ ਨੂੰ, ਦੇਸ਼ ਦੇ ਗ੍ਰਹਿ ਮੰਤਰੀ ਨੂੰ, ਅਗਰ ਮਾਫੀ ਮੰਗ ਲਈ ਜਾਵੇ ਜਾਂ ਅਸਤੀਫਾ ਦੇ ਦਿੱਤਾ ਜਾਵੇ ਤਾਂ ਠੀਕ ਆ, ਨਹੀਂ ਤਾਂ ਸਾਨੂੰ ਯਾਦ ਕਰਾਉਣਾ ਹੁੰਦਾ, ਉਹ ਰਿਜ਼ਲਟ ਤੁਹਾਡੇ ਕੋਲ ਪਿਆ 2 ਅਪ੍ਰੈਲ 2018 ਵਾਲਾ, ਸਾਨੂੰ ਕਿਤੇ ਉਸ ਮੁੱਦੇ ਤੇ ਆਉਣਾ ਨਾ ਪਵੇ। ਨੈਕਸਟ ਅਸੀਂ ਇਹ ਦੇਖਦੇ ਹਾਂ, ਅਪੀਲ ਕਰਦੇ ਹਾਂ ਵੀ ਅਗਰ ਨਹੀਂ ਹੋਏ ਤਾਂ ਬਾਰ-ਬਾਰ ਇਹ ਪੁਤਲੇ ਫੂਕੇ ਜਾਣਗੇ। ਇਹਨਾਂ ਸ਼ਬਦਾਂ ਦੇ ਨਾਲ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਹਾਂਜੀ ਸੰਧੂ ਸਾਹਿਬ ਜੀ, ਅੱਜ ਦਾ ਜਿਹੜਾ ਰੋਸ ਮੁਜ਼ਾਹਰਾ ਕੀਤਾ ਗਿਆ, ਕਿਸ ਕਾਰਨ ਕੀਤਾ ਗਿਆ ਜੀ?
ਅੱਜ ਦਾ ਜਿਹੜਾ ਰੋਸ ਧਰਨਾ ਤਲਵਾੜੇ ਦੇ ਵਿੱਚ ਇੱਥੇ ਲਾਇਆ ਗਿਆ ਗਾ, ਉਹ ਸਿਵਲ ਸੁਸਾਇਟੀ ਬਲਾਕ ਤਲਵਾੜਾ ਦੇ ਮਾਧਿਅਮ ਤੋਂ ਜਿਹੜਾ ਲਾਇਆ ਗਿਆ ਗਾ, ਜਿਹਦੇ ਵਿੱਚ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਸ਼ਾਮਲ ਹੋਈਆਂ ਨੇ, ਪੋਲੀਟੀਕਲ ਪਾਰਟੀਆਂ ਵੀ ਸਾਰੀਆਂ ਜਿਹੜੀਆਂ ਕਿ ਭਾਜਪਾ ਦੀ ਵਿਰੋਧੀ ਪਾਰਟੀਆਂ ਹੈਗੀਆਂ।
ਸੋ ਜਿਹੜੀ 17/12/2094 ਨੂੰ ਰਾਜ ਸਭਾ ਦੇ ਵਿੱਚ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਜੋ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਉੱਤੇ ਜਿਹੜੀ ਟਿੱਪਣੀ ਕੀਤੀ ਸੀਗੀ, ਛੇ ਦਫਾ ਉਹਨੇ ਅੰਬੇਡਕਰ ਬੋਲ ਕੇ ਸਾਨੂੰ ਜਿਹੜਾ ਹੈਗਾ ਨਰਕਾਂ ਸਵਰਗਾਂ ਦੀ ਗੱਲ ਦੱਸੀ ਸੀਗੀ, ਉਸ ਦੇ ਖਿਲਾਫ ਜਿਹੜਾ ਅੱਜ ਦਾ ਜਿਹੜਾ ਧਰਨਾ, ਰੋਸ ਧਰਨਾ ਇੱਥੇ ਦਿੱਤਾ ਗਿਆ ਔਰ ਉਹਦਾ ਜਿਹੜਾ ਪੁਤਲਾ ਫੂਕਿਆ ਗਿਆ ਗਾ। ਇਹ ਦੇਸ਼ ਵਿਆਪੀ ਅੰਦੋਲਨ ਸੀਗਾ ਔਰ ਉਹਦੇ ਵਿੱਚ ਪਹਿਲਾਂ ਵੀ ਅੰਦੋਲਨ ਹੋ ਰਹੇ ਨੇ, ਪਰ ਅਸੀਂ ਜਿਹੜੀ ਅੱਜ ਮੰਗ ਧਰਨੇ ਦੇ ਵਿੱਚ ਕੀਤੀ ਹੈ, ਪੂਰਾ ਦੇਸ਼ ਜਿਹੜਾ ਕਰ ਰਿਹਾ ਵੀ ਉਹ ਇੱਕ ਤਾਂ ਮਾਫੀ ਮੰਗਣ, ਦੂਸਰਾ ਜਿਹੜਾ ਆਪਣੇ ਅਹੁਦੇ ਤੋਂ ਜਿਹੜਾ ਫੌਰੀ ਤੌਰ ਤੇ ਜਿਹੜਾ ਉਹ ਰਿਜ਼ਾਈਨ ਕਰਕੇ ਤਾਂ ਲਾਂਭੇ ਹੋ ਜਾਣ। ਪਰ ਹੁਣ ਤੱਕ ਜਿਹੜਾ ਹੈਗਾ ਉਹਦੇ ਤੇ ਕੋਈ ਅਮਲ ਨਹੀਂ ਹੋਇਆਗਾ। ਅੱਜ ਅਸੀਂ ਇਸ ਧਰਨੇ ਦੇ ਵਿੱਚ ਉਹਨਾਂ ਨੂੰ ਜਿਹੜੀ ਵਾਰਨਿੰਗ ਦਿੱਤੀ ਗਈ ਹੈ ਕਿ ਤਾਂ ਕਿ ਹੋਰ ਸਾਨੂੰ ਜਿਹੜਾ ਹੈਗਾ ਨਾ ਉਕਸਾਇਆ ਜਾਵੇ, ਅਗਲੇ ਪ੍ਰੋਗਰਾਮ ਨੂੰ ਉਲੀਕਣ ਵਾਸਤੇ ਨਾ ਮਜਬੂਰ ਕੀਤਾ ਜਾਵੇ। ਇਸ ਲਈ ਸਾਡੀ ਇਹ ਬੇਨਤੀ ਹੈ ਵੀ ਜਿਹੜੀ ਇਹ ਬਾਬਾ ਸਾਹਿਬ ਅੰਬੇਡਕਰ ਦੇ ਪ੍ਰਤੀ ਜੋ ਉਹਨਾਂ ਨੇ ਅਭੱਦਰ ਟਿੱਪਣੀ ਕੀਤੀ ਹੈ, ਉਹਦੀ ਇੱਕ ਤਾਂ ਅਸੀਂ ਸਖਤ ਨਿਖੇਧੀ ਕਰਦੇ ਹਾਂ। ਦੂਸਰਾ ਹੈਗਾ ਉਹ ਆਪਣੇ ਮਾਫੀ ਮੰਗਣ ਪੂਰੇ ਭਾਰਤ ਦੇਸ਼ ਦੇ ਵਾਸੀਆਂ ਕੋਲੋਂ ਵੀ, ਤੇ ਨਾਲ ਹੀ ਜਿਹੜਾ ਆਪਣੇ ਕੈਬਨਿਟ ਦੇ ਵਿੱਚੋਂ ਆਪਣਾ ਅਸਤੀਫਾ ਦੇ ਕੇ ਇੱਕ ਪਾਸੇ ਲਾਂਭੇ ਹੋਣ। ਧੰਨਵਾਦ, ਜੈ।